ਹੈਲੋ, ਹਾਂਜੀ ਬਾਈ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਵੀ ਆਪਣੀ ਜਿਹੜੀ ਇਹ ਪਾਇਪ ਆ ਗਈ, ਅਸੀਂ ਉੱਤੋਂ ਐਲਬੋ ਲਾਈ ਹੋਈ ਸੀ ਇਹਦੇ 1 ਬਾਈ ਪੌਣੇ ਦੀ, ਥੱਲੇ ਪੌਣੇ ਦੀ ਪਾਇਪ ਸੀਗੀ, ਅਸੀਂ ਉਹ ਟੇਪਰ ਉੱਪਰੋਂ ਕੱਟ ਲਈ। ਕਿਉਂਕਿ ਗੱਲ ਕੀ ਹੈਗੀ, ਆਪਣਾ ਜਿਹੜੀ ਐਲਬੋ ਆ ਗਈ, ਥੋੜ੍ਹਾ ਜਿਹਾ ਨੁਕਸਾਨ ਇਸੇ ਦੀ ਹੁੰਦਾ ਹੈਗਾ, ਇਹਨੂੰ ਕੱਟ ਕੇ ਆਪਾਂ ਉਹ ਕਰ ਸਕਦੇ ਹਾਂ। ਜਿਵੇਂ ਕਿ ਅਸੀਂ ਸਟੀਲ ਦੀ ਤਾਰ ਲਈ ਸੀਗੀ ਆਪਣੀ, ਜਿਹੜੇ ਬਿਜਲੀ ਵਾਲੇ ਤਾਰਾਂ ਖਿੱਚਦੇ ਹੈਗੇ, ਆਪਣਾ ਬਿਜਲੀ ਵਾਲੀਆਂ ਤਾਰਾਂ ਪਾਉਣ ਦੇ ਸਮੇਂ ਉਹ ਤਾਰ ਦੀ ਲੋਹੇ ਵਾਲੀ ਦੀ ਸਹਾਇਤਾ ਨਾਲ ਪਾਉਂਦੇ ਨੇ ਉਹ ਆਪਾਂ ਤਾਰ ਲਈ ਸੀਗੀ, ਥੋੜ੍ਹੀ ਜਿਹੀ ਐਲ ਕੁੰਡੀ ਬਣਾ ਕੇ ਉਹਦੀ ਆਪਾਂ ਇਹਦੇ ਵਿੱਚ ਭੇਜਤੀ ਸੀਗੀ। ਉਹਦੇ ਵਿੱਚ ਹੁਣ ਬਈ ਲਗਭਗ ਇਹਦੇ ਵਿੱਚ ਉਹ ਲੀਰ ਫਸ ਗਈ, ਕਾਗਜ਼ ਆ, ਲੀਰ ਆ, ਉਹ ਆਪਾਂ ਦੇਖਦੇ ਹਾਂ ਵੀ ਕੀ ਸੀਗਾ ਇਹਦੇ ਵਿੱਚ। ਅਤੇ ਆਹ ਤੁਹਾਡੇ ਸਾਹਮਣੇ ਹੈਗਾ ਹੁਣ, ਜਿਵੇਂ ਕਿ ਐਡਾ ਕਾਗਜ਼ ਸੀਗਾ ਬਾਈ, ਲੀਰ ਵੀ ਹੈ ਨਹੀਂ ਸੀਗਾ। ਅਤੇ ਆਹ ਕਾਗਜ਼ ਨੇ ਸਾਨੂੰ ਬਹੁਤ ਦੁੱਖ ਦਿੱਤਾ ਕੱਲ੍ਹ ਦਾ, ਅਸੀਂ ਕੱਲ੍ਹ ਦੇ ਮੱਥਾ ਮਾਰਨ ਲੱਗੇ ਸੀਗੇ। ਅਤੇ ਆਹ ਹੁਣ ਪ੍ਰੋਪਰ ਆਪਣਾ ਇਹਦੇ ਨਾਲ ਪ੍ਰੋਜੈਕਟ ਸਹੀ ਹੋ ਗਿਆ। ਜੇ ਕਦੇ ਕਿਸੇ ਦੇ ਬਈ ਇਸ ਤਰ੍ਹਾਂ ਦਿੱਕਤ ਆ ਜੇ, ਕਈ ਵਾਰ ਕਿਸੇ ਦੇ ਸਮਰਸੀਬਲ ਨਹੀਂ ਹੁੰਦੀ, ਪ੍ਰੈਸ਼ਰ ਨਹੀਂ ਵੱਜਦਾ, ਜੇ ਪ੍ਰੈਸ਼ਰ ਨਾਲ ਵੀ ਕੋਈ ਫਾਉ ਨਹੀਂ ਪੈਂਦਾ, ਤਾਂ ਇੱਕ ਆਪਣੇ ਕੋਲ ਆਹ ਫਾਰਮੂਲਾ ਹੈਗਾ, ਉੱਪਰੋਂ ਐਲਬੋ ਜਾਂ ਕੁਛ ਵੀ ਆ ਉਹ ਵੱਢ ਲਓ, ਜਿਵੇਂ ਸਿੱਧੀ ਜਾਂਦੀ ਹੋਵੇ ਪਾਇਪ, ਜਿਵੇਂ ਸਿੱਧੀ ਪਾਇਪ ਦੇ ਵਿੱਚ ਕੋਈ ਚੀਜ਼ ਵਗ ਗਈ, ਉਹ ਆਪਾਂ ਇਸ ਤਰ੍ਹਾਂ ਕੁੰਡੀ ਬਣਾ ਕੇ, ਆਹ ਦਿਖਾਈ ਬਈ ਉਹਦਾ ਨੇੜੇ ਕਰਕੇ, ਜਿਵੇਂ ਇਸ ਤਰ੍ਹਾਂ ਇੰਨੀ ਕੁ ਬਣਾਵੇ ਐਲ। ਜੇ ਆਪਾਂ ਇਸ ਤਰ੍ਹਾਂ ਦੂਸਰੋਂ ਬਣਾਤੀ, ਮੋੜਤੀ ਕੁੰਡੀ, ਤਾਂ ਇਹਦੇ ਵਿੱਚ ਨਹੀਂ ਫਸਦੀ। ਐਲ ਬਣ ਕੇ ਕਾਗਜ਼ ਦੇ ਵਿੱਚ ਇੱਥੇ ਜਾ ਕੇ ਫਸ ਗਈ ਸੀ ਇਹ, ਤਾਂ ਇਹਨੂੰ ਇਹ ਤਾਹਾਂ ਚੱਕ ਲਈ। ਤਾਂ ਬਈ ਜਿਵੇਂ ਕਿ ਆਹ ਕੰਮ ਹੈਗਾ ਸਾਡਾ, ਜਿਵੇਂ ਸਾਡਾ ਪਲੰਬਰ ਦਾ ਕੰਮ ਆ, ਇਹੋ ਜਿਹੇ ਸਪੋਰਟ ਆ, ਨੁਕਸਾਨ ਤੋਂ ਬਚ ਗਏ, ਨਹੀਂ ਸਾਰਾ ਥੱਲੋਂ ਪੱਟਣਾ ਪੈਂਦਾ ਵੀ ਕਿੱਥੇ ਫਸਿਆ ਹੈਗਾ ਕੁਛ, ਨਾਲੇ 45 ਵਾਲੀ ਪਾਇਪ ਦਾ ਨੁਕਸਾਨ ਹੁੰਦਾ, ਉਹ ਚੀਜ਼ ਤੋਂ ਬਚ ਗਏ ਬਈ। ਜਿਵੇਂ ਕਿ ਇਹੋ ਜਿਹੀਆਂ ਵੀਡੀਓ ਬਣਾਉਂਦੇ ਆ, ਸਾਰੇ ਜਣੇ ਸ਼ੇਅਰ ਅਤੇ ਲਾਈਕ ਕਰ ਦਿਆ ਕਰੋ। ਜਿਵੇਂ ਕਿਸੇ ਨੇ ਹੋਰ ਵੀ ਕੰਮ ਕਰਨਾ ਹੋਵੇ, ਉਹ ਦੇਖ ਕੇ ਆਪਦਾ, ਕੋਈ ਕਿਸੇ ਦੇ ਬੰਦੇ 'ਚ ਨਹੀਂ ਧਿਆਨ 'ਚ ਹੁੰਦਾ ਤਾਂ ਵੀਡੀਓ ਦੇਖ ਕੇ ਵੀ ਕੰਮ ਕਰ ਸਕਦੇ ਆ ਬਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸਾਰੇ ਜਣੇ ਬਾਈ ਲਾਈਕ ਤੇ ਸ਼ੇਅਰ ਜ਼ਰੂਰ ਮਾਰ ਦਿਆ ਕਰੋ ਸਾਰੇ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਧੰਨਵਾਦ, ਅਤੇ ਸਾਰੇ ਜਣੇ ਸਪੋਰਟ ਕਰਦੇ ਰਹੋ ਬਾਈ। ਠੀਕ ਆ ਬਾਈ, thank you.